ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। Punjab ਦੀ ਸਿਆਸਤ 'ਚ ਮਚੀ ਖਲਬਲੀ, Punjab ਦੇ Congress ਨੂੰ ਲੱਗਾ ਵੱਡਾ ਝਟਕਾ। ਲੁਧਿਆਣਾ ਤੋਂ ਕਾਂਗਰਸੀ ਐਮਪੀ ਰਵਨੀਤ ਬਿੱਟੂ ਭਾਜਪਾ 'ਚ ਹੋਏ ਸ਼ਾਮਲ। ਸੀਐਮ ਕੇਜਰੀਵਾਲ ਨੇ ਈਡੀ ਦੀ ਹਿਰਾਸਤ 'ਚ ਦੂਜਾ ਆਦੇਸ਼ ਕੀਤਾ ਜਾਰੀ, ਸਿਹਤ ਵਿਭਾਗ ਨੂੰ ਦਿੱਤੇ ਨਿਰਦੇਸ਼। ਈਡੀ ਨੂੰ ਵਾਸ਼ਿੰਗ ਮਸ਼ੀਨ ਤੋਂ ਮਿਲੀ ਕਰੋੜਾਂ ਦੀ ਨਕਦੀ, ਵੱਡੀਆਂ ਕੰਪਨੀਆਂ ਨਾਲ ਜੁੜਿਆ ਹੈ ਮਾਮਲਾ। ਖੰਨਾ 'ਚ ਤੇਰਾਂ ਸਾਲਾ ਲੜਕੀ ਨੇ ਕੀਤੀ ਖੁਦਕੁਸ਼ੀ, ਘਰ 'ਚ ਲਟਕਦੀ ਮਿਲੀ ਲਾਸ਼, ਅਸ਼ਲੀਲ ਵੀਡੀਓ ਬਣਾ ਕੇ ਕੀਤੀ ਬਲੈਕਮੇਲ, ਦੋਸ਼ੀ ਹੋਇਆ ਗ੍ਰਿਫਤਾਰ। ਲੁਧਿਆਣਾ ਦੇ ਥਾਣੇ ਨੇੜੇ ਮਿਲੀ ਦੇਹ, ਸੜਕ ਦੇ ਵਿਚਕਾਰ ਪਈ ਸੀ ਵਿਅਕਤੀ ਦੀ ਦੇਹ, ਨੇੜੇ ਹੀ ਕੱਪੜਿਆਂ ਨਾਲ ਭਰਿਆ ਇੱਕ ਬੰਡਲ ਵੀ ਮਿਲਿਆ, ਪਰ ਉਸ ਦੀ ਪਛਾਣ ਨਹੀਂ ਹੋ ਸਕੀ। ਈਡੀ ਦੀ Punjab ਰੇਡ ਦੀਆਂ ਤਾਰਾਂ ਦਿੱਲੀ ਸ਼ਰਾਬ ਘੁਟਾਲੇ ਨਾਲ ਜੁੜੀਆਂ, ਆਪ ਦੇ ਵੱਡੇ ਚਿਹਰਿਆਂ ਦੇ ਨਾਮ ਆਉਣਗੇ ਸਾਹਮਣੇ। ਦਿਲ ਦਹਿਲਾ ਦੇਣ ਵਾਲਾ ਐਕਸੀਡੈਂਟ, ਮੋਗਾ ਦੇ ਇੱਕ ਪਰਿਵਾਰ ਦੇ ਚਾਰ ਜੀਆਂ ਦੀ ਹੋਈ ਮੌਤ, ਇੱਕ ਮਹਿਲਾ ਦੀ ਹਾਲਤ ਗੰਭੀਰ। Punjab 'ਚ ਸੀ ਵਿਜ਼ਿਲ ਐਪ ਤੇ ਚਾਰ ਸੌ ਚਾਰ ਸ਼ਿਕਾਇਤਾਂ ਮਿਲੀਆਂ, ਦੋ ਸੌ ਛਿਹੱਤਰ ਸੱਚੀਆਂ, ਸਾਰੀਆਂ ਦਾ ਹੱਲ। ਮੁੱਖ ਚੋਣ ਅਧਿਕਾਰੀ ਨੇ ਕਿਹਾ, ਗਲਤ ਨੂੰ ਕਮਿਸ਼ਨ ਕੋਲ ਲੈ ਕੇ ਜਾਓ। ਮੋਗਾ 'ਚ ਠੇਕੇਦਾਰ ਤੋਂ ਤੰਗ ਆ ਕੇ ਨੌਜਵਾਨ ਨੇ ਨਿਗਲਿਆ ਜ਼ਹਿਰੀਲਾ ਪਦਾਰਥ, ਹਸਪਤਾਲ 'ਚ ਦਾਖਲ। ਈਡੀ ਦੀ ਹਿਰਾਸਤ 'ਚ ਸੀਐਮ ਕੇਜਰੀਵਾਲ ਦੀ ਸਿਹਤ ਵਿਗੜੀ, ਵਧਿਆ ਸ਼ੂਗਰ ਲੈਵਲ, ਡਾਕਟਰ ਨੇ ਦੱਸਿਆ ਖਤਰਨਾਕ ਪੱਧਰ। ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਧਰਨੇ ਨੇੜੇ ਕਿਸੇ ਨੇ ਲਗਾਇਆ ਬੀਅਰ ਦਾ ਟਰੱਕ, ਕਿਸਾਨਾਂ ਨੇ ਦੱਸਿਆ ਸਰਕਾਰ ਦੀ ਸਾਜ਼ਿਸ਼। ਬਿਗ ਬਾਸ ਸਤਾਰਾਂ ਜੇਤੂ ਮੁਨੱਵਰ ਫਾਰੂਕੀ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ, ਬਾਅਦ 'ਚ ਕੀਤਾ ਗਿਆ ਰਿਹਾ। ਹਨੀਮੂਨ ਤੇ ਪਤਨੀ ਨੂੰ ਸੈਕੰਡ ਹੈਂਡ ਕਹਿਣਾ ਪਿਆ ਮਹਿੰਗਾ, ਪਤੀ ਨੂੰ ਹੁਣ ਦੇਣੇ ਪਊ ਤਿੰਨ ਕਰੋੜ ਰੁਪਏ। ਉੱਤਰਾਖੰਡ 'ਚ ਬੀਜੇਪੀ ਵੱਲੋਂ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ, ਪੀਐਮ ਮੋਦੀ, ਸ਼ਾਹ ਤੇ ਯੋਗੀ ਸਣੇ ਕਈ ਵੱਡੇ ਨਾਂ ਹਨ ਸ਼ਾਮਲ। ਕੇਜਰੀਵਾਲ ਕੋਰਟ 'ਚ ਦੱਸਣਗੇ ਕਥਿਤ ਸ਼ਰਾਬ ਘਪਲੇ ਦਾ ਪੈਸਾ ਕਿੱਥੇ ਗਿਆ, ਪਤਨੀ ਸੁਨੀਤਾ ਦਾ ਵੱਡਾ ਬਿਆਨ। ਅਯੋਧਿਆ ਰਾਮ ਮੰਦਿਰ ਕੰਪਲੈਕਸ 'ਚ ਚੱਲੀ ਗੋਲੀ, ਜਵਾਨ ਦੇ ਹੋਈ ਆਰ-ਪਾਰ, ਪਈਆਂ ਭਾਜੜਾਂ। ਕੇਜਰੀਵਾਲ ਮਾਮਲੇ 'ਚ ਬਿਆਨ ਤੇ ਅਮਰੀਕੀ ਡਿਪਲੋਮੈਟ ਨੂੰ ਤਲਬ, ਅਮਰੀਕਾ ਨੇ ਕਿਹਾ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਭਾਰਤ ਦਾ ਜਵਾਬ ਨਿਆਂਪਾਲਿਕਾ ਦੇ ਸਵਾਲ ਨਾ ਚੱਕੋ। ਸਤਾਈ ਲੱਖ ਪਾਕਿਸਤਾਨੀਆਂ ਦਾ ਨਿੱਜੀ ਡਾਟਾ ਚੋਰੀ, ਰਾਸ਼ਟਰੀ ਪਛਾਣ ਪੱਤਰ ਕੇਂਦਰ ਦੀ ਜਾਂਚ ਦਾ ਖੁਲਾਸਾ, ਦੁਬਈ ਰਾਹੀਂ ਅਰਜਨਟੀਨਾ, ਰੋਮਾਨੀਆ ਨੂੰ ਵੇਚਿਆ ਗਿਆ। ਲੰਡਨ 'ਚ ਭਾਰਤੀ ਵਿਦਿਆਰਥੀ ਨੇ ਕਿਹਾ, ਲੋਕ ਸਾਡੀ ਤਰੱਕੀ ਬਰਦਾਸ਼ਤ ਨਹੀਂ ਕਰ ਸਕਦੇ, ਮੈਂ ਖਾਲਿਸਤਾਨੀਆਂ ਨੂੰ ਅੱਤਵਾਦੀ ਕਿਹਾ, ਫਿਰ ਚੋਣਾਂ 'ਚ ਮੇਰੇ ਖਿਲਾਫ ਨਫ਼ਰਤ ਫੈਲਾਈ ਗਈ। ਸੀਐਸਕੇ ਨੇ ਉਨੱਤੀਵੀਂ ਵਾਰ ਦੋ ਸੌ ਪਲੱਸ ਰਨਸ ਬਣਾਈਆਂ, ਦੂਬੇ ਨੇ ਦੋ ਸਾਲਾਂ ਵਿੱਚ ਸਭ ਤੋਂ ਵੱਧ ਛੱਕੇ ਲਗਾਏ। ਗੁਜਰਾਤ ਟਾਈਟਨਸ ਪਹਿਲੀ ਵਾਰ ਪੰਜਾਹ ਪਲੱਸ ਰਨਸ ਨਾਲ ਹਾਰਿਆ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.